ਹਾਂਜੀ ਪੰਜਾਬ ਵਾਲਿਓ, ਕਰ ਦਈਏ ਇੱਕ ਹੋਰ ਵੱਡਾ ਧਮਾਕਾ। ਤੁਹਾਨੂੰ ਪਤਾ ਬਰਨਾਲਾ ਜਿਹੜਾ ਧਮਾਕਿਆਂ ਨੂੰ ਲੈ ਕੇ ਮਸ਼ਹੂਰ ਆ ਤੇ ਧਮਾਕਾ ਵੀ ਹੁੰਦਾ ਰੇਟਾਂ ਦਾ।
ਰੇਟ ਕੋਈ 40 ਨਹੀਂ, ਕੋਈ 38 ਨਹੀਂ, ਕੋਈ 35 ਨਹੀਂ, 33 ਰੁਪਏ ਚ।
ਦੇਖਿਓ ਵੀਰੇ, ਵੀਡੀਓ ਦੇ ਚੱਕਰ 'ਚ ਨਾ ਘੱਟ ਬੋਲ ਦਿਓ, 35 ਰੁਪਏ ਦਾ ਲੁਧਿਆਣੇ ਚੱਲਦਾ।
ਮੈਂ ਕਿਹਾ 33 ਰੁਪਏ ਚ ਪੱਲਿਓ ਪਾ ਕੇ ਵੇਚ ਦਾਂਗੇ, ਪੂਰਾ ਫੁੱਲ ਧਮਾਕਾ।
ਕੁਆਲਿਟੀ ਵਧੀਆ ਹੋਊ?
Quality up.
ਤੇ ਵੀਰੇ ਹੁਣ ਨਾਰੀਅਲ, ਕੀਵੀ, ਡਰੈਗਨ ਤਾਂ ਪੁਰਾਣੇ ਹੋ ਗਏ, ਮੈਨੂੰ ਤਾਂ ਹੋਰ ਫਰੂਟਾਂ ਦੇ ਆਫਰ ਦਿਓ।
ਮੈਂ ਕਿਹਾ ਸਾਰੇ ਫਰੂਟਾਂ ਤੇ ਧਮਾਕਾ ਦਵਾਂਗੇ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਆ ਕੇ।
ਗੱਲ ਹੈ ਵੀ ਦੋਸਤੋ, ਡਰੈਗਨ, ਕੀਵੀ ਤੇ ਨਾਰੀਅਲ ਤਾਂ ਸਕੀਮ ਹੈ ਜਿਹੜੀ ਉਹ ਤਾਂ ਹੋ ਗਈ ਪੁਰਾਣੀ। ਹੁਣ ਤੁਹਾਨੂੰ ਸੀਤਾਫਲ, ਰਾਮਫਲ, ਅਨਾਰ, ਸੇਬ, ਜਿਹੜਾ ਫਰੂਟ ਚੱਕੋਗੇ, ਖਜੂਰ, ਹਰ ਫਰੂਟ ਦੇ ਉੱਪਰ ਤੁਹਾਨੂੰ ਆਫਰ ਮਿਲੇਗੀ। ਤੇ ਆ ਜਾਓ ਆਪਾਂ ਪ੍ਰਤੀਕ ਵੀਰੇ ਨਾਲ ਜਾਣਦੇ ਆ, ਬੜੇ ਟਾਈਮ ਬਾਅਦ ਵੀਡੀਓ ਬਣਾ ਰਹੇ ਆ ਤੇ ਬਾਈ ਤੋਂ ਪੁੱਛਦੇ ਆ। ਬਾਈ ਜੀ, ਕੀ ਨਵਾਂ ਧਮਾਕਾ ਲੈ ਕੇ ਆ ਰਹੇ ਹੋ?
ਵੱਡਾ ਧਮਾਕਾ ਲੈ ਕੇ ਆ ਰਿਹਾ ਨਾਰੀਅਲ ਪਾਣੀ, ਫੁੱਲ ਧਮਾਕਾ ਨਾਰੀਅਲ ਪਾਣੀ 'ਚ।
ਕਿਹਦਾ ਧਮਾਕਾ? ਕੀ ਰੇਟ ਕੱਢਤਾ?
ਰੇਟ ਕੋਈ 40 ਨਹੀਂ, ਕੋਈ 38 ਨਹੀਂ, ਕੋਈ 35 ਨਹੀਂ, 33 ਰੁਪਏ ਚ।
ਦੇਖਿਓ ਵੀਰੇ, ਵੀਡੀਓ ਦੇ ਚੱਕਰ 'ਚ ਨਾ ਘੱਟ ਬੋਲ ਦਿਓ, 35 ਰੁਪਏ ਦਾ ਲੁਧਿਆਣੇ ਚੱਲਦਾ।
ਮੈਂ ਕਿਹਾ 33 ਰੁਪਏ ਚ ਪੱਲਿਓ ਪਾ ਕੇ ਵੇਚ ਦਾਂਗੇ, ਪੂਰਾ ਫੁੱਲ ਧਮਾਕਾ।
ਕੁਆਲਿਟੀ ਵਧੀਆ ਹੋਊ?
Quality up.
ਤੇ ਵੀਰੇ ਹੁਣ ਨਾਰੀਅਲ, ਕੀਵੀ, ਡਰੈਗਨ ਤਾਂ ਪੁਰਾਣੇ ਹੋ ਗਏ, ਮੈਨੂੰ ਤਾਂ ਹੋਰ ਫਰੂਟਾਂ ਦੇ ਆਫਰ ਦਿਓ।
ਮੈਂ ਕਿਹਾ ਸਾਰੇ ਫਰੂਟਾਂ ਤੇ ਧਮਾਕਾ ਦਵਾਂਗੇ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਆ ਕੇ।
ਲਾਓ ਵੀਰੇ, ਕਰਾਓ ਵਿਜ਼ਿਟ। ਹੋਰ ਕਿਹੜੇ ਕਿਹੜੇ ਆਫਰ ਦੇ ਰਹੇ ਹੋ ਸਾਨੂੰ?
ਆਓ ਜੀ ਆਓ, ਆਓ ਜੀ ਆਓ। ਕੀਵੀ ਆਪਣਾ 80 ਰੁਪਏ ਦਾ ਇੱਕ ਡੱਬਾ, 150 ਰੁਪਏ ਦੇ ਦੋ ਡੱਬੇ ਨੇ ਜੀ। ਫੁੱਲ ਧਮਾਕੇ, ਮੈਂ ਕਿਹਾ ਆਪਾਂ ਫੁੱਲ ਧਮਾਕੇ ਕਰਨੇ ਨੇ।
ਬਾਈ ਜੀ, ਮੰਡੀ ਦੇ ਵਿੱਚ ਤਾਂ 90 ਰੁਪਏ ਰੇਟ ਆ ਦਾ। ਡਰੈਗਨ ਕੀ ਰੇਟ ਦੋਗੇ?
ਡਰੈਗਨ 50 ਰੁਪਏ।
ਇਹ ਤਾਂ ਹੁਣ ਹੋ ਗਈਆਂ ਪੁਰਾਣੀਆਂ, ਗਾਹਕ ਕਹਿੰਦੇ ਮੈਨੂੰ ਕਮੈਂਟਾਂ 'ਚ ਨਵੀਂ ਆਫਰ ਲੈ ਕੇ ਆਓ, ਹੋਰ ਵੀ ਫਰੂਟ ਬਹੁਤ ਸਾਰਾ।
ਹੋਰ ਫੁੱਲ ਨੇ ਬਹੁਤ।
ਹੋਰ ਕਿਹੜਾ ਕਿਹੜਾ ਫਰੂਟ ਦੇ ਰਹੇ ਹੋ?
ਕੀਵੀ ਤੁਸੀਂ ਆਹ ਦੇਖੋ ਜੀ, ਜੈਸਪਰੀ ਦੀ ਕੀਵੀ, ਇਹ ਬਾਜ਼ਾਰ 'ਚ 180 ਰੁਪਏ ਰੇਟ ਹੈ, 200 ਰੁਪਏ ਦੀ ਮਿਲਦੀ ਆ, ਆਪਣੇ ਕੋਲ ਲੈ ਕੇ ਜਾਓ 140 ਰੁਪਏ ਦੀ, 140 ਰੁਪਏ ਦੀ।
ਇਹ ਕਿੰਨੇ ਦੀ ਪੈ ਜੂ ਵੀਰੇ? ਠੀਕ ਹੈ ਜੀ। ਤੇ ਜਿਵੇਂ ਵੀਰੇ ਆਹ ਲਾਈਆਂ ਹੋਈਆਂ ਨੇ ਖਜੂਰਾਂ, ਖਜੂਰਾਂ ਤੇ ਵੀ
ਇਹ ਖਜੂਰਾਂ ਨੇਗੀਆਂ, ਇਹ 90 ਰੁਪਏ ਦੇ ਦੋ, 50 ਰੁਪਏ ਦੀ ਇੱਕ, 90 ਰੁਪਏ ਦੀ ਦੋ।
ਵੀਰੇ ਗਲਤੀ ਨਾਲ ਨਾ ਕਹਿ ਦਿਓ,
ਆਹ ਖਜੂਰ ਹੈ
ਕੀਮਾ ਖਜੂਰ ਕਹਿੰਦੇ ਵੀਰੇ, ਇਹਦਾ ਰੇਟ ਨਾ ਗਲਤ ਬੋਲ ਦਿਓ
140 ਰੁਪਏ,
ਵੀਰੇ, ਦੇਖਿਓ ਵੀਰੇ ਚੱਕਰ 'ਚ।
140 ਰੁਪਏ। ਇੱਕ ਵਾਰੀ ਆ ਜਾਓ, ਵਿਜ਼ਿਟ ਕਰਕੇ ਜਾਓ।
ਫਲ ਸੀਤਾਫਲ ਤੇ ਨਾ ਆਫਰ ਲਾ ਦਿਓ ਕਿਤੇ ਗਲਤੀ ਨਾਲ, ਮਹਿੰਗੇ ਬਹੁਤ ਨੇ ਇਹ।
ਸਭ ਰਾਮਫਲ 180, ਆ ਜਾਓ।
ਤੇ ਹੋਰ ਕਿਹੜੀ ਕਿਹੜੇ ਫਰੂਟਾਂ ਦੇ ਆਫਰ ਲਾ ਰਹੇ ਹੋ
ਅਨਾਰ ਵੀ ਨੇ ਆਪਣੇ ਕੋਲੇ 280 ਰੁਪਏ ਬਾਜ਼ਾਰ 'ਚ, 230 ਰੁਪਏ ਆਪਣੇ ਕੋਲੋਂ, 200 ਰੁਪਏ ਦੇ ਹੀ ਲਾ ਦਾਂਗੇ। ਹੋਰ ਦੱਸੋ?
ਵੀਰੇ? ਮੈਨੂੰ ਸਿਓ ਖਾਣ ਦਾ ਸ਼ੌਂਕ ਆ, ਸਿਓ ਤੇ ਆਫਰ ਦਿਓ।
ਬਾਜ਼ਾਰ 'ਚ 150 ਰੁਪਏ ਮਿਲੂਗਾ, ਆਪਣੇ ਕੋਲ 120 ਰੁਪਏ।
ਇਹ ਤਾਂ ਨਹੀਂ ਹੈਗਾ ਸਟਿੱਕਰ ਲਾ ਕੇ ਮਹਿੰਗਾ ਹੋ ਜੂ?
ਨਾ ਜੀ ਨਾ ਜੀ ਨਾ, ਕੋਈ ਸਟਿੱਕਰ ਵਾਲਾ ਨਹੀਂ। ਆਹ ਕਿਨੌਰ ਦਾ ਵੀ ਪੈਸੇ ਵਧੀਆ ਪਿਆ ਹੈਗਾ, ਇਹ ਆਪਣੇ ਕੋਲੇ ਪੈ ਜਾਊਗਾ, ਊਂ ਤਾਂ ਆਪਾਂ ਵੇਚਦੇ ਆ ਇਹ 220 ਰੁਪਏ,
ਇਹ ਕੀ ਰੇਟ ਪੈ ਜਾਊਗਾ? ਕਿੰਨੇ ਦਾ?
180 ਦਾ ਹੀ ਦੇ ਦਾਂਗੇ।
ਦੇਖ ਲੈ ਵੀਰੇ,
ਉਹ ਮੈਂ ਕਿਹਾ ਆਇਓ ਸਹੀ ਇੱਕ ਵਾਰੀ, 180 ਰੁਪਏ ਲੁੱਟ ਲਓ ਮੇਲੇ, ਤੁਹਾਡੀ ਆਪਣੀ ਫਰੂਟ ਸ਼ੋਪ ਤੇ ਆ ਕੇ ਲੁੱਟ ਲਓ ਇੱਕ ਵਾਰੀ ਮੇਲਾ।
ਵੀਰੇ ਲੁੱਟ ਲਓ ਮੇਲਾ ਹੈ। ਫਿਰ ਹੁਣ ਇਹ ਮੇਲਾ ਲੁੱਟਣ ਲਈ ਆਉਣਾ ਕਿੱਥੇ ਆ? ਇਹ ਹੁਣ ਮੇਲਾ ਲੁੱਟਣ ਲਈ ਆਉਣਾ ਕਿੱਥੇ ਆ?
ਤੁਹਾਡੀ ਆਪਣੀ ਫਰੂਟ ਸ਼ੋਪ ਹੈਗੀ ਹੈ ਇਹ BN Vaishno dhaba, ਆਪਣਾ ਨੇਪਾਲੀ ਢਾਬਾ, ਪੱਕਾ ਕਾਗਜ਼ ਰੋਡ ਦੇ ਸਾਹਮਣੇ ਬਿਲਕੁਲ।